ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼੍ਰੋਮਣੀ Akali Dal ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। Dippy Dhillon ਨੇ Akali Dal ਨੂੰ ਅਲਵਿਦਾ ਕਹਿ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦੇ ਕਰੀਬੀ ਰਹੇ Dippy Dhillon Akali Dal ਨੂੰ ਅਲਵਿਦਾ ਕਹਿ ਗਏ ਨੇ। ਗਿੱਦੜਬਾਹਾ ਤੋਂ ਵਿਧਾਨ ਸਭਾ ਚੋਣ ਲੜ ਚੁੱਕੇ ਨੇ। 2022 ਦੇ ਵਿੱਚ ਗਿੱਦੜਬਾਹਾ ਤੋਂ ਰਾਜਾ ਵੜਿੰਗ ਨੂੰ ਜ਼ਬਰਦਸਤ ਟੱਕਰ ਦਿੱਤੀ ਗਈ ਸੀ। ਨਿਊ ਦੀਪ ਟਰਾਂਸਪੋਰਟ ਦੇ ਮਾਲਕ ਨੇ Dippy Dhillon. ਕੁਝ ਦਿਨ ਪਹਿਲਾਂ ਹਾਲਾਂਕਿ ਗਿੱਦੜਬਾਹਾ ਜ਼ਿਮਨੀ ਚੋਣ ਦੇ ਲਈ ਸੁਖਬੀਰ ਸਿੰਘ ਬਾਦਲ ਦੇ ਨਾਲ ਪ੍ਰਚਾਰ ਕਰ ਰਹੇ ਸਨ। ਵੱਖ-ਵੱਖ ਜਗ੍ਹਾਵਾਂ ਤੇ ਮੰਚ ਤੇ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਨਜ਼ਰ ਆਏ, ਪਰ ਅਚਾਨਕ Dippy Dhillon ਦੇ ਵੱਲੋਂ ਸ਼੍ਰੋਮਣੀ Akali Dal ਨੂੰ ਇਹ ਵੱਡਾ ਝਟਕਾ ਦਿੱਤਾ ਗਿਆ। ਆਖਰਕਾਰ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦੇ ਬੇਹੱਦ ਕਰੀਬੀ ਜੋ ਕਿ Dippy Dhillon ਕਹੇ ਜਾਂਦੇ ਨੇ, ਉਹਨਾਂ ਦੇ ਵੱਲੋਂ Akali Dal ਨੂੰ ਇਹ ਵੱਡਾ ਝਟਕਾ ਦਿੱਤਾ ਗਿਆ ਹੈ, ਕਿਉਂਕਿ ਗਿੱਦੜਬਾਹਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ। ਚੋਣ ਕਮਿਸ਼ਨ ਦੇ ਵੱਲੋਂ ਤਰੀਕਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕੀਤਾ ਜਾ ਸਕਦਾ ਹੈ। ਇਸ ਨੂੰ ਲੈ ਕੇ ਜਿੱਥੇ ਕਿ ਲਗਾਤਾਰ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਕਿ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਰਗਰਮ ਨਜ਼ਰ ਆ ਰਹੇ ਸਨ, ਤਾਂ ਇਸੇ ਦੌਰਾਨ Dippy Dhillon ਉਹਨਾਂ ਦੇ ਨਾਲ ਨਜ਼ਰ ਆਏ। ਜਦੋਂ ਪਿਛਲੇ ਦਿਨੀ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਤੇ Dippy Dhillon ਦੇ ਵੱਲੋਂ ਉਹਨਾਂ ਖਬਰਾਂ ਨੂੰ ਰੱਦ ਕੀਤਾ ਗਿਆ, ਖਬਰਾਂ ਨੂੰ ਅਫਵਾਹ ਕਰਾਰ ਦਿੱਤਾ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਉਹ ਜੋ ਕੁਝ ਵੀ ਨੇ ਸੁਖਬੀਰ ਸਿੰਘ ਬਾਦਲ ਕਰਕੇ ਨੇ, ਇਹ ਦਰਖਤ ਕਦੇ ਵੀ ਹਿੱਲ ਨਹੀਂ ਸਕਦਾ। ਪਰ ਕੁਝ ਦਿਨਾਂ ਬਾਅਦ ਹੀ ਆਖਰਕਾਰ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ Dippy Dhillon ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਗਏ ਨੇ। Akali Dal ਨੂੰ ਇੱਕ ਹੋਰ ਵੱਡਾ ਝਟਕਾ, ਥੋੜੇ ਦਿਨ ਪਹਿਲਾਂ ਹੀ ਇੱਕ ਝਟਕਾ ਲੱਗਿਆ ਸੀਗਾ ਜਦੋਂ ਬੰਗਾ ਤੋਂ ਸ਼੍ਰੋਮਣੀ Akali Dal ਦੇ ਮੌਜੂਦਾ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ Akali Dal ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਤਾਂ ਹੁਣ ਗਿੱਦੜਬਾਹਾ ਦੇ ਵਿੱਚ ਸਿਆਸੀ ਸਮੀਕਰਨ ਬਦਲੇ ਨੇ। ਗਿੱਦੜਬਾਹਾ ਤੋਂ Akali Dal ਨੂੰ ਇਹ ਵੱਡਾ ਝਟਕਾ ਲੱਗਿਆ ਹੈ। Dippy Dhillon ਨੇ ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਦਿੱਤਾ। ਸੁਖਬੀਰ ਸਿੰਘ ਬਾਦਲ ਦੇ ਕਰੀਬੀ ਰਹੇ Dippy Dhillon Akali Dal ਨੂੰ ਅਲਵਿਦਾ ਕਹਿ ਗਏ ਨੇ। ਗਿੱਦੜਬਾਹਾ ਤੋਂ ਜੋ ਕਿ ਵਿਧਾਨ ਸਭਾ ਚੋਣ ਵੀ ਲੜ ਚੁੱਕੇ ਨੇ, ਹਾਲਾਂਕਿ ਰਾਜਾ ਵੜਿੰਗ ਤੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। 2022 ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਬਰਦਸਤ ਟੱਕਰ ਸੀ ਦੋਵਾਂ ਦੇ ਵਿਚਕਾਰ, ਰਾਜਾ ਵੜਿੰਗ ਤੇ Dippy Dhillon ਦੇ ਵਿਚਕਾਰ। ਹਾਲਾਂਕਿ ਰਾਜਾ ਵੜਿੰਗ ਜਿੱਤਣ ਦੇ ਵਿੱਚ ਕਾਮਯਾਬ ਰਹੇ ਸਨ, Dippy Dhillon ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਤੇ ਜਦੋਂ ਅਜੇ ਜ਼ਿਮਨੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋਣਾ ਹੈ ਤੇ ਤਰੀਕਾਂ ਦੇ ਐਲਾਨ ਤੋਂ ਪਹਿਲਾਂ ਹੀ Akali Dal ਨੂੰ ਇਹ ਵੱਡਾ ਝਟਕਾ ਜ਼ਰੂਰ ਕਿਹਾ ਜਾ ਸਕਦਾ ਹੈ। ਹਾਲਾਂਕਿ ਜਦੋਂ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕ ਮਿਲਣੀਆਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀਆਂ ਜਾ ਰਹੀਆਂ ਸਨ, ਤੁਹਾਨੂੰ ਉਹ ਤਸਵੀਰਾਂ ਵਿਖਾ ਰਹੇ ਹਾਂ, ਤਾਂ Dippy Dhillon ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਨਜ਼ਰ ਆਏ। ਉਹਨਾਂ ਦੇ ਵੱਲੋਂ ਅਜਿਹੀਆਂ ਖਬਰਾਂ ਨੂੰ ਪਹਿਲਾਂ ਅਫਵਾਹ ਕਰ ਦਿੱਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਖਬਰਾਂ ਸਾਹਮਣੇ ਆਈਆਂ, ਪਰ ਇਹ ਸਾਰੀਆਂ ਖਬਰਾਂ ਨੂੰ Dippy Dhillon ਰੱਦ ਕਰਦੇ ਰਹੇ। Dippy Dhillon ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਕੁਝ ਵੀ ਨੇ ਉਹ ਸੁਖਬੀਰ ਸਿੰਘ ਬਾਦਲ ਕਰਕੇ ਨੇ। ਪਰ ਆਖਰਕਾਰ ਅੱਜ ਇਹ ਵੱਡੀ ਖਬਰ ਸਾਹਮਣੇ ਆਈ, Dippy Dhillon ਦੇ ਵੱਲੋਂ Akali Dal ਨੂੰ ਅਲਵਿਦਾ ਕਹਿ ਦਿੱਤਾ ਗਿਆ ਹੈ। ਖੈਰ ਹੁਣ ਵੇਖਣਾ ਹੋਵੇਗਾ ਕਿ ਉਹਨਾਂ ਦਾ ਅਗਲਾ ਕਦਮ ਕੀ ਰਹਿੰਦਾ ਹੈ, ਆਖਰਕਾਰ ਕਿਸ ਪਾਸੇ ਜਾਂਦੇ ਨੇ, ਕਿਹੜੀ ਪਾਰਟੀ ਦਾ ਪੱਲਾ ਫੜਦੇ ਨੇ। ਇਹ ਵੀ ਬਹੁਤ ਜਲਦ ਜਿਹੜੀ ਕਿ ਪਿਕਚਰ ਸਾਫ਼ ਹੋ ਜਾਵੇਗੀ। ਪਰ ਸ਼੍ਰੋਮਣੀ Akali Dal ਨੂੰ Dippy Dhillon ਅਲਵਿਦਾ ਕਹਿ ਗਏ ਨੇ। ਗਿੱਦੜਬਾਹਾ ਦੀ ਸਿਆਸਤ ਦੇ ਸਮੀਕਰਨ ਜਿਹੜੇ ਕਿ ਹੁਣ ਬਿਲਕੁਲ ਬਦਲਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜ਼ਿਮਨੀ ਚੋਣ ਦੀਆਂ ਤਰੀਕਾਂ ਦਾ ਐਲਾਨ ਹੋਣਾ ਬਾਕੀ ਹੈ, ਕਿਉਂਕਿ 4 ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣ ਹੋਣੀ ਹੈ, ਉਹਨਾਂ ਦੇ ਵਿੱਚ ਗਿੱਦੜਬਾਹਾ ਹਲਕਾ ਵੀ ਇੱਕ ਹੈ। 2022 ਦੇ ਵਿੱਚ Dimpy Dhillon ਸ਼੍ਰੋਮਣੀ Akali Dal ਦੇ ਉਮੀਦਵਾਰ ਸਨ। ਰਾਜਾ ਵੜਿੰਗ ਹਾਲਾਂਕਿ ਕਾਂਗਰਸ ਵੱਲੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ, ਪਰ ਲੋਕ ਸਭਾ ਚੋਣਾਂ ਦੇ ਵਿੱਚ ਰਾਜਾ ਵੜਿੰਗ ਦੇ ਵੱਲੋਂ ਲੁਧਿਆਣਾ ਤੋਂ ਚੋਣ ਲੜੀ ਗਈ, ਜਿੱਤ ਗਏ। ਉਸ ਤੋਂ ਬਾਅਦ 'ਚ ਗਿੱਦੜਬਾਹਾ ਵਾਲੀ ਸੀਟ ਜਿਹੜੀ ਕਿ ਖਾਲੀ ਹੋਈ ਹੈ। ਤਾਂ ਜ਼ਿਮਨੀ ਚੋਣ ਦੇ ਐਲਾਨ ਤੋਂ ਪਹਿਲਾਂ ਹੀ ਸ਼੍ਰੋਮਣੀ Akali Dal ਨੂੰ ਇਹ ਵੱਡਾ ਝਟਕਾ ਲੱਗਿਆ ਹੈ। Dimpy Dhillon ਨੇ Akali Dal ਨੂੰ ਅਲਵਿਦਾ ਕਹਿ ਦਿੱਤਾ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ Dimpy Dhillon ਦਾ ਅਗਲਾ ਹੁਣ ਕਦਮ ਕੀ ਰਹਿੰਦਾ ਹੈ, ਤਾਂ Akali Dal ਦਾ ਇਸ ਨੂੰ ਲੈ ਕੇ ਕੀ ਰਿਐਕਸ਼ਨ ਆਉਂਦਾ ਹੈ, Akali Dal ਦੇ ਵੱਲੋਂ ਇਸ ਵੱਡੇ ਉਲਟਫੇਰ ਨੂੰ ਕਿਸ ਲਿਹਾਜ਼ ਦੇ ਨਾਲ ਵੇਖਿਆ ਜਾਂਦਾ, ਉਹ ਵੀ ਵੇਖਣਾ ਹੋਵੇਗਾ। ਤਾਂ ਗਿੱਦੜਬਾਹਾ ਦੀ ਸਿਆਸਤ ਨਾਲ ਜੁੜੀ ਹੋਈ, ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ Dimpy Dhillon ਨੇ ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਦਿੱਤਾ ਹੈ ਤੇ ਅਗਲਾ ਹੁਣ ਉਹਨਾਂ ਦਾ ਕਦਮ ਕੀ ਹੋਵੇਗਾ, ਇਹ ਵੀ ਜਲਦ ਜਿਹੜੀ ਕਿ ਪਿਕਚਰ ਸਾਫ਼ ਹੋ ਜਾਵੇਗੀ। ਗਿੱਦੜਬਾਹਾ ਸੀਟ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਆਪਣੇ ਆਪ ਦੇ ਵਿੱਚ ਹੀ ਲਗਾਤਾਰ ਹੌਟ ਸੀਟ ਰਹੀ ਹੈ ਪੂਰੇ ਪੰਜਾਬ ਦੇ ਵਿੱਚੋਂ। ਮਰਹੂਮ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਤੋਂ ਲਗਾਤਾਰ 5 ਵਾਰ ਵਿਧਾਇਕ ਚੁਣੇ ਗਏ। ਉਸ ਤੋਂ ਬਾਅਦ ਚ ਮਨਪ੍ਰੀਤ ਸਿੰਘ ਬਾਦਲ 4 ਵਾਰ ਗਿੱਦੜਬਾਹਾ ਹਲਕੇ ਤੋਂ ਹੀ ਗਿੱਦੜਬਾਹਾ ਸੀਟ ਤੇ ਜਿਹੜੇ ਕਿ ਐਮਐਲਏ ਚੁਣੇ ਜਾਂਦੇ ਨੇ। ਉਸ ਤੋਂ ਬਾਅਦ ਚ ਗੱਲ ਕੀਤੀ ਜਾਵੇ ਤਾਂ ਰਾਜਾ ਵੜਿੰਗ 2012 ਤੋਂ ਲਗਾਤਾਰ 3 ਵਾਰ ਜਿਹੜੇ ਕਿ ਗਿੱਦੜਬਾਹਾ ਸੀਟ ਤੇ ਵਿਧਾਇਕ ਬਣੇ। 2022 ਦੇ ਵਿੱਚ ਵੀ ਰਾਜਾ ਵੜਿੰਗ ਜਿੱਤਣ ਦੇ ਵਿੱਚ ਕਾਮਯਾਬ ਰਹੇ। Dimpy Dhillon ਜਿਹੜੇ ਕਿ Akali Dal ਦੇ ਉਸ ਵੇਲੇ ਉਮੀਦਵਾਰ ਸਨ, ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਇਸ ਹੌਟ ਸੀਟ ਤੇ ਜਿਹੜੇ ਕਿ ਸਿਆਸੀ ਸਮੀਕਰਨ ਬਦਲਦੇ ਹੋਏ ਹੁਣ ਬਿਲਕੁਲ ਨਜ਼ਰ ਆ ਰਹੇ ਨੇ। ਆਖਰਕਾਰ ਹਰਦੀਪ ਸਿੰਘ Dimpy Dhillon ਹੈ ਕੌਣ ਨੇ, ਉਹਨਾਂ ਬਾਰੇ ਵੀ ਅਸੀਂ ਤੁਹਾਨੂੰ ਵਿਸਤਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ, ਜਿਨ੍ਹਾਂ ਦੀ ਵੱਡੀ ਟਰਾਂਸਪੋਰਟ ਕੰਪਨੀ ਹੈ, sukhbir singh badal ਦੇ ਬੇਹੱਦ ਕਰੀਬੀ ਤੇ ਆਖਰਕਾਰ Akali Dal ਨੂੰ ਅਲਵਿਦਾ ਕਹਿ ਗਏ ਨੇ।
ਹੋਇਆ ਕਿ ਮਨ ਇੰਨਾ ਭਰਿਆ ਹੋਇਆ ਕਿ ਬੋਲਿਆ ਨਹੀਂ ਜਾ ਰਿਹਾ ਪਬਲਿਕ ਦੇ ਵਿੱਚ। ਥੋੜ੍ਹਾ ਜਿਹਾ ਕਹਿੰਦੇ ਹੁੰਦੇ ਨਾ, ਜਦੋਂ ਕੋਈ ਆਪਦਾ ਥੋੜ੍ਹੀ ਜਿਹੀ ਸੱਟ ਮਾਰੇ ਫਿਰ ਦਰਦ ਥੋੜ੍ਹਾ ਜ਼ਿਆਦਾ ਹੁੰਦਾ। ਆਪਦੇ ਵੱਲੋਂ ਤਾਂ ਕਦੇ ਕੋਈ ਕਸਰ ਨਹੀਂ ਛੱਡੀ, ਮਿਹਨਤ ਕਰਨ ਵਾਲੀ, ਵਫਾਦਾਰੀ ਨਿਭਾਉਣ ਵਾਲੀ। ਪਰ ਚਲੋ ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਇਸ ਗੱਲ ਦੀ ਉਹਨਾਂ ਨੂੰ ਮੁਬਾਰਕ ਤੇ ਕਹੂੰਗਾ। ਤੇ ਆਪਣੇ ਵਰਗੇ ਤਾਂ ਚਲੋ ਇਸੇ ਵਾਸਤੇ ਬਣੇ ਹੁੰਦੇ ਆ ਵੀ ਵਰਤੋ ਤੇ ਛੱਡ ਦਿਓ। ਪਹਿਲੀ ਵਾਰੀ ਹੋਇਆ ਕਿ ਮਨ ਇੰਨਾ ਭਰਿਆ ਹੋਇਆ ਕਿ ਬੋਲਿਆ ਨਹੀਂ ਜਾ ਰਿਹਾ ਪਬਲਿਕ ਦੇ ਵਿੱਚ। ਥੋੜ੍ਹਾ ਜਿਹਾ ਕਹਿੰਦੇ ਹੁੰਦੇ ਨਾ, ਜਦੋਂ ਕੋਈ ਆਪਦਾ ਥੋੜ੍ਹੀ ਜਿਹੀ ਸੱਟ ਮਾਰੇ ਫਿਰ ਦਰਦ ਥੋੜ੍ਹਾ ਜ਼ਿਆਦਾ ਹੁੰਦਾ।
ਆਪਦੇ ਵੱਲੋਂ ਤਾਂ ਕਦੇ ਕੋਈ ਕਸਰ ਨਹੀਂ ਛੱਡੀ ਸੀ, ਮਿਹਨਤ ਕਰਨ ਵਾਲੀ, ਵਫਾਦਾਰੀ ਨਿਭਾਉਣ ਵਾਲੀ ਸੀ। ਚਲੋ, ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਇਸ ਗੱਲ ਦੀ ਉਹਨਾਂ ਨੂੰ ਮੁਬਾਰਕ ਇਹੀ ਕਹੂੰਗਾ। ਤੇ ਆਪਣੇ ਵਰਗੇ ਤਾਂ ਚਲੋ ਇਸੇ ਵਾਸਤੇ ਬਣੇ ਹੁੰਦੇ ਆ ਵੀ ਵਰਤੋ ਤੇ ਛੱਡ ਦੋ। ਪਹਿਲੀ ਵਾਰੀ ਹੋਇਆ ਕਿ ਮਨ ਇੰਨਾ ਭਰਿਆ ਹੋਇਆ ਕਿ ਬੋਲਿਆ ਨਹੀਂ ਜਾ ਰਿਹਾ ਪਬਲਿਕ ਦੇ ਵਿੱਚ। ਥੋੜਾ ਜਿਹਾ ਕਹਿੰਦੇ ਹੁੰਦੇ ਨਾ, ਜਦੋਂ ਕੋਈ ਆਪਦਾ ਥੋੜੀ ਜਿਹੀ ਸੱਟ ਮਾਰੇ ਫਿਰ ਦਰਦ ਥੋੜਾ ਜ਼ਿਆਦਾ ਹੁੰਦਾ। ਆਪਦੇ ਵੱਲੋਂ ਤਾਂ ਕਦੇ ਕੋਈ ਕਸਰ ਨਹੀਂ ਛੱਡੀ ਸੀ, ਮਿਹਨਤ ਕਰਨ ਵਾਲੀ, ਵਫਾਦਾਰੀ ਨਿਭਾਉਣ ਵਾਲੀ ਸੀ। ਚਲੋ, ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਇਸ ਗੱਲ ਦੀ ਉਹਨਾਂ ਨੂੰ ਮੁਬਾਰਕ ਇਹੀ ਕਹੂੰਗਾ। ਤੇ ਆਪਣੇ ਵਰਗੇ ਤਾਂ ਚਲੋ ਇਸੇ ਵਾਸਤੇ ਬਣੇ ਹੁੰਦੇ ਆ ਵੀ ਵਰਤੋ ਤੇ ਛੱਡ ਦੋ। ਬੜਾ ਬੜਾ ਇਤਬਾਰ ਤੇ ਵਿਸ਼ਵਾਸ ਕੀਤਾ ਸੀ ਤੇ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ। ਮੈਂ ਵੀਡੀਓ ਤੇ ਬਹਿ ਕੇ ਬਣਾ ਕੇ ਆਇਆ ਕਿਉਂਕਿ ਮੈਨੂੰ ਪਤਾ ਸੀ ਮੈਥੋਂ ਬੋਲਿਆ ਨਹੀਂ ਜਾਣਾ ਤੁਹਾਡੇ ਸਾਰਿਆਂ ਦੇ ਵਿੱਚ। ਵੀਡੀਓ ਤੁਸੀਂ ਸਾਰੇ ਡਾਊਨਲੋਡ ਕਰ ਲਿਓ, ਡਾਊਨਲੋਡ ਕਰਕੇ ਉਹਨੂੰ ਫਾਰਵਰਡ ਕਰ ਦਿਓ। ਉਹਦੇ ਵਿੱਚ ਮੈਂ ਸਾਰੀ ਜੋ ਜੋ ਜਿਵੇਂ ਜਿਵੇਂ ਮੇਰੀ ਚੱਲੀ ਹਿਸਟਰੀ ਮੈਂ ਸਾਰੀ ਉਹਦੇ 'ਚ ਬਿਆਨ ਕੀਤੀ ਹੈ, ਉਹ ਦੱਸ ਦਿਓ। ਬਸ ਮੈਂ ਇੰਨਾ ਕੁ ਤੁਹਾਡੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਦੇਖੋ, ਅੱਜ ਤਾਂ ਸਿਰਫ ਇੰਨਾ ਹੀ ਸੀ ਕਿ ਆਪਾਂ ਪਾਰਟੀ ਦੇ ਵਿੱਚੋਂ ਸਾਰੇ ਅਹੁਦਿਆਂ ਤੋਂ ਮੈਂ ਰੈਜ਼ਿਗਨੇਸ਼ਨ ਦਿੱਤਾ, ਅਸਤੀਫਾ ਦਿੱਤਾ। ਬਾਕੀ ਜੋ ਵੀ ਕੋਈ ਫੈਸਲਾ ਹੋਊਗਾ ਜਾਂ ਜੋ ਵੀ ਕੋਈ ਕਿਸੇ ਪਾਸੇ ਜਾਵਾਂਗੇ ਜਾਂ ਕੁਝ ਵੀ ਹੋਊਗਾ, ਉਹ ਤੁਹਾਡੀ ਸਾਰਿਆਂ ਦੀ ਰਾਏ ਨਾਲ ਹੀ ਹੋਊਗਾ। ਇੱਕ ਇੱਕ ਬੰਦੇ ਨੂੰ ਮੈਂ ਬੁਲਾ ਕੇ ਸਾਰਿਆਂ ਦੀ ਰਾਏ ਲੈ ਕੇ ਪੁੱਛ ਕੇ ਫਿਰ ਆਪਾਂ ਫੈਸਲਾ ਲਵਾਂਗੇ ਜੋ ਵੀ ਹੈ।
ਤਾਂ Dippy Dhillon ਖੁਦ ਸਾਹਮਣੇ ਆਏ, ਹਾਲਾਂਕਿ ਉਹ ਬੋਲਦੇ ਹੋਏ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ। ਉਹਨਾਂ ਦੇ ਵੱਲੋਂ ਅਸਤੀਫੇ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ, ਮਨ ਇੰਨਾ ਭਰਿਆ ਹੋਇਆ ਕਿ ਬੋਲਿਆ ਨਹੀਂ ਜਾ ਰਿਹਾ। Dippy Dhillon ਦੇ ਉਹਨਾਂ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ, ਬੋਲਦੇ ਹੋਏ ਭਾਵੁਕ ਹੁੰਦੇ ਹੋਏ ਨਜ਼ਰ ਆਏ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਸਾਡੇ ਵਰਗੇ ਤਾਂ ਵਰਤਣ ਦੇ ਲਈ ਹੁੰਦੇ ਨੇ। ਸਿੱਧੇ ਤੌਰ ਤੇ Akali Dal ਦੇ ਪ੍ਰਤੀ, ਪਾਰਟੀ ਪ੍ਰਤੀ ਨਾਰਾਜ਼ਗੀ ਸਾਫ਼ ਤੌਰ ਤੇ ਉਹਨਾਂ ਦੀ ਇਹਨਾਂ ਸ਼ਬਦਾਂ ਦੇ ਵਿੱਚ ਨਜ਼ਰ ਆਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵਰਗੇ ਤਾਂ ਵਰਤਣ ਦੇ ਲਈ ਹੁੰਦੇ ਨੇ, ਆਪਣੇ ਵਰਗੇ ਤਾਂ ਇਸੇ ਲਈ ਬਣੇ ਹੁੰਦੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜੇ ਹੋਏ ਨੇ। ਸੂਰਜ, ਆਖਰਕਾਰ News18 Punjab ਦੀ ਖਬਰ ਤੇ ਮੋਹਰ ਲੱਗੀ ਹੈ। ਪਹਿਲੇ ਅਸੀਂ ਇਹ ਖਬਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਦਿੱਤੀ ਸੀ ਤੇ ਇਸੇ ਦੌਰਾਨ ਜਦੋਂ ਉਹਨਾਂ ਦੇ ਵੱਲੋਂ ਅਸਤੀਫੇ ਦਾ ਐਲਾਨ ਕੀਤਾ ਗਿਆ ਤੇ ਬੇਹੱਦ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ ਨੇ Dimpy Dhillon.
ਬਿਲਕੁਲ ਕੋਈ ਦੋ ਰਾਏ ਨਹੀਂ ਹੈ ਪਰਮਿੰਦਰ, ਆਪਾਂ ਕਾਫੀ ਟਾਈਮ ਪਹਿਲਾਂ ਇਸ ਖਬਰ ਨੂੰ ਬ੍ਰੇਕ ਕੀਤਾ ਸੀ, ਉਦੋਂ ਹੀ ਅਸੀਂ ਅੰਦਾਜ਼ਾ ਲਾਇਆ ਸੀ ਕਿ ਹਰਦੀਪ ਸਿੰਘ Dippy Dhillon ਕਿਸੇ ਵੇਲੇ ਵੀ ਪਾਰਟੀ ਛੱਡ ਸਕਦੇ ਨੇ। ਸਾਡੀ ਖਬਰ ਤੇ ਮੋਹਰ ਲੱਗੀ ਹੈ, ਹਾਲਾਂਕਿ ਅਸੀਂ ਸੂਤਰਾਂ ਦੇ ਹਵਾਲੇ ਤੋਂ ਖਬਰ ਜ਼ਰੂਰ ਚਲਾਈ ਸੀ ਔਰ ਇਸ ਖਬਰ ਦੀ ਪੁਸ਼ਟੀ ਹੈ ਜਿਹੜੀ ਹਰਦੀਪ ਸਿੰਘ Dippy Dhillon ਨੇ ਕੀਤੀ ਹੈ। ਪਰ ਹਰਦੀਪ ਸਿੰਘ Dippy Dhillon ਜ਼ਿਆਦਾ ਖੁੱਲ੍ਹ ਕੇ ਤਾਂ ਨਹੀਂ ਬੋਲੇ ਜਿਹੜੀ ਵੀਡੀਓ ਆਪਣੇ ਸਾਹਮਣੇ ਆਈ ਹੈਗੀ, ਪਰ ਇੱਕ ਵੀਡੀਓ Dippy Dhillon ਨੇ ਰਿਲੀਜ਼ ਕੀਤਾ ਹੈ। ਕੁਝ ਹੀ ਟਾਈਮ ਦੇ ਬਾਅਦ ਦਰਸ਼ਕਾਂ ਨੂੰ ਉਹ ਵੀਡੀਓ ਵੀ ਸੁਣਾਵਾਂਗੇ। ਉਹ ਵੀਡੀਓ ਵੀ ਬੇਹੱਦ ਭਾਵੁਕ ਹੈ। ਉਹ ਦੱਸਿਆ ਗਿਆ ਕਿ ਕਿਵੇਂ ਕਿਵੇਂ Akali Dal ਦਾ ਹਿੱਸਾ ਬਣੇ, ਕਿਵੇਂ Akali Dal ਦੇ ਲਈ ਲੜਾਈਆਂ ਲੜੀਆਂ, ਕੀ ਕੀ ਘਾਲਾਂ ਘਾਲੀਆਂ Akali Dal ਦੇ ਲਈ, ਪਰ ਅੱਜ Akali Dal ਤੋਂ ਵੱਖ ਹੋਣ ਲੱਗਿਆ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੈ ਉਹ ਉਹਨਾਂ ਦੇ ਫੇਸ ਤੋਂ ਵੀ ਨਜ਼ਰ ਆ ਰਿਹਾ। ਕਿਤੇ ਨਾ ਕਿਤੇ Dippy Dhillon ਭਾਵੁਕ ਨਜ਼ਰ ਆ ਰਹੇ ਨੇ। ਜ਼ਿਆਦਾ ਖੁੱਲ੍ਹ ਕੇ ਕੈਮਰੇ ਦੇ ਸਾਹਮਣੇ ਤਾਂ ਨਹੀਂ ਬੋਲੇ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਪਰ ਜਿਹੜੀ ਆਪ ਵੀਡੀਓ ਵਾਇਰਲ ਕਰਨਗੇ ਕੁਝ ਟਾਈਮ ਦੇ ਬਾਅਦ ਵੀਡੀਓ ਮੀਡੀਆ ਨੂੰ ਦਿੱਤੀ ਜਾਏਗੀ, ਉਸ ਦੇ ਵਿੱਚ ਕਾਫੀ ਚੀਜ਼ਾਂ ਸਾਫ਼ ਕੀਤੀਆਂ ਨੇ। ਪਰ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਹਰਦੀਪ ਸਿੰਘ Dippy Dhillon ਨੇ ਇਹ ਗੱਲ ਦਾ ਜ਼ਿਕਰ ਕੀਤਾ ਹੈ ਕਿ ਚਲੋ ਸਾਡਾ ਤਾਂ ਕੀ ਹੋਇਆ, ਪਰਿਵਾਰ ਇਕੱਠਾ ਹੋ ਗਿਆ। ਇਹਦਾ ਇਸ਼ਾਰਾ ਇਹ ਹੈ ਕਿ ਕਿਤੇ ਨਾ ਕਿਤੇ ਮਨਪ੍ਰੀਤ ਸਿੰਘ ਬਾਦਲ ਦੇ ਵੱਲ ਸਿੱਧੇ ਸਿੱਧੇ ਤੌਰ ਤੇ ਇਸ਼ਾਰਾ ਕਰ ਰਹੇ ਨੇ ਕਿ ਮਨਪ੍ਰੀਤ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਇਕੱਠਾ ਹੋ ਗਿਆ। ਕਿਤੇ ਨਾ ਕਿਤੇ ਸਿੱਧੇ ਤੌਰ ਤੇ ਇਸ਼ਾਰਾ ਇਹ ਹੈ ਕਿ ਹੋ ਸਕਦਾ ਹੈ ਮਨਪ੍ਰੀਤ ਸਿੰਘ ਬਾਦਲ ਦੁਬਾਰਾ ਤੋਂ ਘਰ ਵਾਪਸੀ ਕਰਨ, ਦੁਬਾਰਾ ਤੋਂ Akali Dal ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਆ ਸਕਦੇ ਨੇ। ਇਸ਼ਾਰਾ ਇਹ Dippy Dhillon ਕਰ ਰਹੇ ਨੇ। ਹਾਲਾਂਕਿ ਅੱਗੇ ਵੀਡੀਓ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਉਹ ਦੇਖਣਾ ਜ਼ਰੂਰ ਦਿਲਚਸਪ ਰਹੂਗਾ। ਕੁਝ ਹੀ ਟਾਈਮ ਦੇ ਬਾਅਦ ਵੀਡੀਓ ਹੈ ਜਿਹੜੀ ਉਹ Dippy Dhillon ਆਪਦੇ ਆਫੀਸ਼ੀਅਲ ਪੇਜ ਦੇ ਉੱਪਰ ਵੀ ਰਿਲੀਜ਼ ਕਰਨਗੇ, ਮੀਡੀਆ ਨੂੰ ਵੀ ਉਹ ਵੀਡੀਓ ਕਲਿੱਪ ਦੇਣਗੇ। ਪਰ ਕਿਤੇ ਨਾ ਕਿਤੇ ਜਾ ਕੇ ਕਾਫੀ ਭਾਵੁਕ ਨਜ਼ਰ ਆ ਰਹੇ ਸੀ। ਔਰ ਦੂਸਰੇ ਪਾਸੇ ਵੱਡੀ ਸਟੇਟਮੈਂਟ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਵੀ ਉਹਨਾਂ ਦੇ ਚਾਹਣ ਵਾਲੇ ਸੀ, ਜਿਹੜੇ ਵੀ ਸਪੋਰਟਰ ਸੀ, ਸਮਰਥਕ ਸੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਕਹਿ ਰਹੇ ਹੈ ਕਿ ਜਲਦੀ ਹੀ ਅਨਾਉਂਸ ਕੀਤਾ ਜਾਏਗਾ ਅੱਗੇ ਕੀ ਰਣਨੀਤੀ ਕੀ ਹੋਏਗੀ, ਅੱਗੇ ਦਾ ਪ੍ਰੋਗਰਾਮ ਕੀ ਹੋਣ ਵਾਲਾ ਹੈ, ਅੱਗੇ ਕਿਸ ਤਰ੍ਹਾਂ ਰਣਨੀਤੀ ਹੋਏਗੀ, ਕਿਸ ਪਾਰਟੀ ਦਾ ਰੁਖ ਕਰਨਾ ਹੈ। ਫਿਲਹਾਲ ਇਸ ਦੇ ਬਾਰੇ ਸਪਸ਼ਟ ਤਾਂ ਨਹੀਂ ਕੀਤਾ, ਪਰ ਸਿੱਧੇ ਸਿੱਧੇ ਤੌਰ ਤੇ ਇਹ ਕਹਿਤਾ ਕਿ ਤੁਹਾਨੂੰ ਦੱਸਾਂਗੇ। ਫਿਲਹਾਲ ਮੈਂ ਇਸ ਸਥਿਤੀ ਦੇ ਵਿੱਚ ਆ ਕਿ ਮੈਂ ਕਲੀਅਰ ਨਹੀਂ ਕਰ ਸਕਦਾ, ਮੈਂ ਕਹਿ ਨਹੀਂ ਸਕਦਾ ਕਿ ਮੈਂ ਕਰਾਂ ਕੀ। ਆਖਿਰਕਾਰ Dippy Dhillon ਜਿਹੜੇ ਹਤਾਸ਼ ਨਜ਼ਰ ਆ ਰਹੇ ਨੇ ਔਰ ਕਹਿ ਰਹੇ ਹੈ ਕਿ ਮਨ ਬਹੁਤ ਭਰਿਆ ਹੈ, ਮਨ ਬਹੁਤ ਦੁਖੀ ਹੈ ਔਰ ਮੈਂ ਜ਼ਿਆਦਾ ਸ਼ਬਦਾਂ ਦੇ ਵਿੱਚ ਕੁਝ ਵੀ ਨਹੀਂ ਕਹਿ ਸਕਦਾ। ਹਾਲਾਂਕਿ ਉਹਨਾਂ ਨੂੰ ਚਾਹਣ ਵਾਲੇ ਕਾਫੀ ਵੱਡੀ ਗਿਣਤੀ ਵਿੱਚ ਘਰ ਦੇ ਵਿੱਚ ਪਹੁੰਚੇ ਨੇ, ਪਿੰਡਾਂ ਦੇ ਵਿੱਚ ਵੀ ਲੋਕ ਇੱਧਰ ਆਉਣਾ ਜਾਣਾ ਸ਼ੁਰੂ ਹੋ ਗਏ ਨੇ ਜਿਹੜੇ ਡਿੰਪੀ ਨੂੰ ਚਾਹਣ ਵਾਲੇ ਸੀ ਜਾਂ ਡਿੰਪੀ ਦੇ ਜਿਹੜੇ ਸਪੋਰਟਰ ਸੀਗੇ। ਪਰ ਕਿਤੇ ਨਾ ਕਿਤੇ ਜਾ ਕੇ ਦੋ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ। ਪਹਿਲੀ ਵੱਡੀ ਚੀਜ਼ ਇਹ ਕਿ ਸਿੱਧੇ ਸਿੱਧੇ ਤੌਰ ਤੇ ਮਨਪ੍ਰੀਤ ਸਿੰਘ ਬਾਦਲ ਦਾ ਜ਼ਿਕਰ ਕੀਤਾ ਕਿ ਚਲੋ ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ। ਪਰਿਵਾਰ ਇਕੱਠਾ ਹੋਣ ਦਾ ਭਾਵ ਇਹ ਹੈ ਕਿ ਮਨਪ੍ਰੀਤ ਸਿੰਘ ਬਾਦਲ ਇਸ ਵੇਲੇ ਭਾਜਪਾ ਦੇ ਵਿੱਚ ਨੇ ਔਰ ਸਿੱਧੇ ਤੌਰ ਤੇ ਇਸ਼ਾਰਾ ਕਰ ਰਹੇ ਨੇ, ਜੇ ਭਾਜਪਾ ਦੇ ਵਿੱਚ ਨੇ, ਪਰਿਵਾਰ ਇਕੱਠਾ ਹੋਣ ਦੀ ਗੱਲ ਕੀਤੀ ਹੈ ਤਾਂ ਹੋ ਸਕਦਾ ਉਹ ਘਰ ਵਾਪਸੀ ਕਰ ਦੇਣ। ਇਹ ਇਸ਼ਾਰਾ Dippy Dhillon ਨੇ ਕੀਤਾ, ਅਸੀਂ ਨਹੀਂ ਕਹਿ ਰਹੇ। ਪਰ ਦੂਸਰੇ ਪਾਸੇ ਦੂਜੀ ਵੱਡੀ ਗੱਲ ਇਹ ਕਿ ਅਗਲਾ ਜਿਹੜਾ ਸਟੈਪ ਹੈ ਉਹ Dippy Dhillon ਦਾ ਕੀ ਹੋਏਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਣਾ। ਪਰ ਕਿਤੇ ਨਾ ਕਿਤੇ ਜਾ ਕੇ ਭਾਵੁਕ ਸੀ ਔਰ ਅੱਖਾਂ ਦੇ ਵਿੱਚ ਅੱਥਰੂ ਹੈ ਜਿਹੜੇ ਉਹ ਕਿਤੇ ਨਾ ਕਿਤੇ ਨਜ਼ਰ ਆ ਰਹੇ ਸੀ। ਜੀ
ਬਿਲਕੁਲ ਸੂਰਜ, ਕਿਤੇ ਨਾ ਕਿਤੇ Dippy Dhillon ਜਿੱਥੇ ਭਾਵੁਕ ਹੋਏ ਨੇ, ਪਾਰਟੀ ਪ੍ਰਤੀ ਨਾਰਾਜ਼ਗੀ, ਗੁੱਸਾ ਵੀ ਸਾਫ਼ ਤੌਰ ਤੇ ਝਲਕਿਆ। ਸਿੱਧਾ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਸਾਡੇ ਵਰਗੇ ਤਾਂ ਵਰਤਣ ਦੇ ਲਈ ਹੁੰਦੇ ਨੇ। ਹਾਲਾਂਕਿ ਨਾਲ ਇਹ ਵੀ ਸਵਾਲ ਹੈ ਕਿ ਜਿੱਥੇ Sukhbir Singh Badal ਲਗਾਤਾਰ ਗਿੱਦੜਬਾਹਾ ਹਲਕੇ ਦੇ ਵਿੱਚ ਸਰਗਰਮ ਨੇ ਤੇ ਆਪਣੇ ਪੱਧਰ ਤੇ ਮਨਪ੍ਰੀਤ ਬਾਦਲ ਦੀਆਂ ਵੀ ਸਰਗਰਮੀਆਂ ਜੋ ਨਜ਼ਰ ਆ ਰਹੀਆਂ ਨੇ, ਪਰ ਸਿੱਧੇ ਸਿੱਧਾ ਉਹ ਤਾਂ ਇਹ ਇਸ਼ਾਰਾ ਕਰ ਗਏ ਨੇ ਕਿ ਪਰਿਵਾਰ ਇਕੱਠਾ ਹੋ ਗਿਆ, ਤਾਂ ਇਸ ਦੇ ਕੀ ਇਹੀ ਮਾਇਨੇ ਕੱਢੇ ਜਾਂ ਜੋ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਕੋਈ ਸਿੱਧਾ ਇਸ਼ਾਰਾ ਮਨਪ੍ਰੀਤ ਸਿੰਘ ਬਾਦਲ ਵੱਲ ਹੀ ਕਰ ਰਹੇ ਨੇ?
ਦੇਖੋ, ਜੇ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਮਨਪ੍ਰੀਤ ਸਿੰਘ ਬਾਦਲ ਵੀ ਇਲਾਕੇ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਨੇ। ਉਹਨਾਂ ਟਕਸਾਲੀ ਪਰਿਵਾਰਾਂ ਨੂੰ ਮਿਲ ਰਹੇ ਨੇ ਜਿਹੜੇ ਕਿਸੇ ਟਾਈਮ ਤੇ ਸ਼੍ਰੋਮਣੀ Akali Dal ਦਾ ਹਿੱਸਾ ਸੀ। ਉਸ ਤੋਂ ਬਾਅਦ ਮਨਪ੍ਰੀਤ ਬਾਦਲ ਪੀਪੀਪੀ ਚ ਆਉਂਦੇ ਨੇ, ਉਸ ਤੋਂ ਬਾਅਦ ਕਾਂਗਰਸ ਚ ਆਉਂਦੇ ਨੇ। ਪਰ ਕਈ ਇਸ ਤਰ੍ਹਾਂ ਦੇ ਘਰ ਸੀ, ਇਸ ਤਰ੍ਹਾਂ ਦੇ ਪਰਿਵਾਰ ਸੀ ਜਿਹੜੇ ਕਿਤੇ ਨਾ ਕਿਤੇ ਸਿੱਧੇ ਜਾਂ ਸਿੱਧੇ ਤੌਰ ਤੇ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਸੀ। ਉਹਨਾਂ ਪਰਿਵਾਰਾਂ ਨੂੰ ਮਨਪ੍ਰੀਤ ਬਾਦਲ ਮਿਲਦੇ ਨਜ਼ਰ ਆ ਰਹੇ ਨੇ। ਸ਼ਹਿਰ ਦੇ ਮੌਜੂਦ ਲੋਕ ਨੇ, ਉਹਨਾਂ ਨੂੰ ਮਨਪ੍ਰੀਤ ਬਾਦਲ ਮਿਲ ਰਹੇ ਨੇ। ਤਾਂ ਕਰਕੇ ਇਹਨਾਂ ਗਤੀਵਿਧੀਆਂ ਨੂੰ ਲੈ ਕੇ ਕਿਤੇ ਨਾ ਕਿਤੇ ਨਾਰਾਜ਼ਗੀ ਸੀ ਜਿਹੜੀ ਉਹ Dippy Dhillon ਦੀ ਸੀ। ਉਹ ਨਾਰਾਜ਼ਗੀ ਇਸ ਕਰਕੇ ਸੀ ਕਿ ਦੁਬਾਰਾ ਤੋਂ ਮਨਪ੍ਰੀਤ ਸਿੰਘ ਬਾਦਲ ਜੇ ਗਿੱਦੜਬਾਹਾ ਚ ਐਕਟਿਵ ਹੁੰਦੇ ਨੇ, ਕਿਉਂਕਿ ਲੰਬੇ ਟਾਈਮ ਤੋਂ ਕਬਜ਼ਾ ਬਾਦਲਾਂ ਦਾ ਗਿੱਦੜਬਾਹਾ ਦੇ ਉੱਪਰ ਰਿਹਾ, ਚਾਹੇ ਉਹ Akali Dal ਦੇ ਤੌਰ ਤੇ ਮਨਪ੍ਰੀਤ ਸਿੰਘ ਬਾਦਲ ਇਹ ਤੋਂ ਲੰਬੇ ਟਾਈਮ ਤੋਂ ਜਿਹੜੇ ਰਹੇ ਹੋਣ, ਦੂਸਰੇ ਪਾਸੇ ਉਸ ਤੋਂ ਬਾਅਦ ਪੀਪੀਪੀ ਚਲੇ ਗਏ, ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਤੇ ਕਾਂਗਰਸ ਤੋਂ ਬਾਅਦ ਭਾਜਪਾ ਦੇ ਵਿੱਚ। ਤਾਂ ਕਰਕੇ ਮਨਪ੍ਰੀਤ ਸਿੰਘ ਬਾਦਲ ਦਾ ਕਾਫੀ ਲੰਬੇ ਟਾਈਮ ਤੋਂ ਕਬਜ਼ਾ ਇੱਥੇ ਰਿਹਾ ਹੈਗਾ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਇੱਥੋਂ ਜਿੱਤਦੇ ਆ ਰਹੇ, ਤਾਂ ਕਰਕੇ ਦੁੱਖ Dippy Dhillon ਨੂੰ ਕਿਤੇ ਨਾ ਕਿਤੇ ਸਿੱਧੇ ਜਾਂ ਸਿੱਧੇ ਤੌਰ ਤੇ ਇਸ ਗੱਲ ਦਾ ਸੀ, ਕਿਉਂਕਿ ਦੋ ਵਾਰ ਉਹ ਹਾਰ ਦਾ ਮੂੰਹ ਦੇਖ ਚੁੱਕੇ ਨੇ, ਦੋ ਵਾਰ ਉਹ ਹਾਰ ਚੁੱਕੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ। ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਛੋਟੇ ਜਿਹੇ ਮਾਰਜਨ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਪਿੱਛੇ ਰਹਿ ਗਏ ਸੀ। ਹੋ ਸਕਦਾ ਸੀ ਪਿਛਲੀ ਵਾਰ ਜੇ ਛੋਟਾ ਜਿਹਾ ਮਾਰਜਨ ਕਲੀਅਰ ਹੋ ਜਾਂਦਾ ਤਾਂ Dippy Dhillon ਜਿੱਤ ਜਾਂਦੇ, ਪਰ ਇਸ ਵਾਰ ਹੈ ਉਮੀਦ ਕਾਫੀ ਸੀ ਡਿੰਪੀ ਨੂੰ ਔਰ ਕਿਤੇ ਨਾ ਕਿਤੇ ਜਾ ਕੇ ਡਿੰਪੀ ਦੀ ਨਾਰਾਜ਼ਗੀ ਇਹੀ ਹੈ ਕਿ ਮੇਰੀ ਟਿਕਟ ਹੈ ਜਿਹੜੀ ਉਹ ਡਿਕਲੇਅਰ ਨਹੀਂ ਕੀਤੀ ਗਈ। ਹਾਲਾਂਕਿ ਖੁਦ ਪਾਰਟੀ ਪ੍ਰਧਾਨ ਕਾਫੀ ਦਿਨਾਂ ਦੇ ਗੇੜੇ ਲਾ ਰਹੇ ਸੀ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਆ ਰਹੇ ਸੀ, ਪਿੰਡਾਂ ਦੇ ਵਿੱਚ ਜਾ ਰਹੇ ਸੀ। ਹੁਸਨਰ ਪਿੰਡ, ਪਾਰੂ ਪਿੰਡਾਂ ਦਾ ਦੌਰਾ ਸੁਖਬੀਰ ਸਿੰਘ ਬਾਦਲ ਨੇ ਕੀਤਾ, ਪਰ ਸਿੱਧੇ ਤੌਰ ਤੇ ਨਾਰਾਜ਼ਗੀ ਕਿਤੇ ਨਾ ਕਿਤੇ Dippy Dhillon ਦੀ ਇਹੀ ਹੈ ਕਿ ਸਾਨੂੰ ਵਰਤਿਆ ਗਿਆ, ਵਰਤ ਕੇ ਛੱਡਿਆ ਗਿਆ। ਸਾਡੇ ਵਰਗੇ ਲੋਕ ਨੇ ਜਿਹੜੇ ਇਮੋਸ਼ਨਲ ਹੁੰਦੇ ਨੇ, ਉਹ ਵਰਤ ਕੇ ਛੱਡਣ ਵਾਲੇ ਹੁੰਦੇ ਨੇ ਔਰ ਇਹ ਕਿਹਾ ਕਿ ਚਲੋ ਘੱਟੋ ਘੱਟ ਪਰਿਵਾਰ ਇਕੱਠਾ ਹੋ ਗਿਆ। ਇਸ ਤਰ੍ਹਾਂ ਦੀ ਜਿਹੜੀ ਸਪੀਚ ਹੈ ਉਹ ਕਿਤੇ ਨਾ ਕਿਤੇ Dippy Dhillon ਦੇ ਨਿਕਲ ਕੇ ਸਾਹਮਣੇ ਆਈ ਹੈ। ਜੀ
ਸੂਰਜ, ਜਿੰਨਾ ਕਿ ਹੁਣ ਤੱਕ ਬਿਆਨ ਸਾਹਮਣੇ ਆਇਆ ਉਸ ਤੋਂ ਸਾਫ਼ ਤੌਰ ਤੇ ਹੀ ਕਿਹਾ ਜਾ ਸਕਦਾ, ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਤੇ ਨਾ ਕਿਤੇ ਪਾਰਟੀ ਦੇ ਵੱਲੋਂ ਟਿਕਟ ਨੂੰ ਲੈ ਕੇ ਹਰੀ ਝੰਡੀ ਨਹੀਂ ਸੀ ਦਿੱਤੀ ਗਈ, ਜਾਂ ਉਹਨਾਂ ਨੂੰ ਸਾਫ਼ ਤੌਰ ਤੇ ਨਜ਼ਰ ਆ ਰਿਹਾ ਸੀਗਾ ਕਿ Akali Dal ਉਹਨਾਂ ਨੂੰ ਉਮੀਦਵਾਰ ਨਹੀਂ ਬਣਾਵੇਗਾ, ਇਸੇ ਕਰਕੇ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ।
ਦੇਖੋ, ਇਸ ਚੀਜ਼ ਨੂੰ ਪੁਖਤਾ ਕਰਨ ਦੇ ਲਈ ਅਸੀਂ Akali Dal ਦੇ ਕੁਝ ਲੀਡਰਾਂ ਦੇ ਨਾਲ ਗੱਲਬਾਤ ਵੀ ਕੀਤੀ। ਹਾਲਾਂਕਿ ਔਨ ਕੈਮਰਾ ਉਹਨਾਂ ਨੇ ਕੁਝ ਨਹੀਂ ਕਿਹਾ, ਪਰ ਉਹ ਇਹ ਜ਼ਰੂਰ ਕਹਿੰਦੇ ਨਜ਼ਰ ਆਏ ਸੀ ਕਿ ਅਸੀਂ ਜਦੋਂ ਗਿੱਦੜਬਾਹਾ ਦੇ ਪ੍ਰੋਗਰਾਮ ਸੁਖਬੀਰ ਸਿੰਘ ਬਾਦਲ ਦੇ ਬਣੇ ਸੀ, ਅਸੀਂ ਉਹਦੀ ਕਹਿਤਾ ਸੀ ਕਿ ਭਾਈ ਤੁਹਾਡੀ ਟਿਕਟ ਅਨਾਉਂਸ ਕਰਾ ਦਈਏ, ਤੁਹਾਡੀ ਟਿਕਟ ਨੂੰ ਲੈ ਕੇ ਪ੍ਰਧਾਨ ਜੀ ਟਵੀਟ ਕਰ ਦੇਣ, ਦਲਜੀਤ ਸਿੰਘ ਚੀਮਾ ਦਾ ਟਵੀਟ ਕਰਾ ਦਈਏ। ਇਸ ਤਰ੍ਹਾਂ ਦਾ ਜਿਹੜਾ ਕਹਿਣਾ ਹੈ ਉਹ ਸ਼੍ਰੋਮਣੀ Akali Dal ਦੇ ਲੋਕਾਂ ਦਾ ਕਹਿਣਾ, ਉਹਨਾਂ ਲੀਡਰਾਂ ਦਾ ਕਹਿਣਾ ਹੈ। ਪਰ ਉਹ ਕਹਿ ਰਹੇ ਕਿ Dippy Dhillon ਮਨਾ ਕਰ ਰਹੇ ਸੀ ਕਿ ਮੇਰੀ ਟਿਕਟ ਹਜੇ ਅਨਾਉਂਸ ਨਹੀਂ ਕਰਨੀ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਮੇਰੇ ਤੇ ਸਿਆਸੀ ਦਬਾਅ ਹੋ ਸਕਦਾ। ਇਸ ਤਰ੍ਹਾਂ ਦੇ ਲਫ਼ਜ਼ ਹੈ ਜਿਹੜੇ ਉਹ Akali Dal ਦੇ ਲੀਡਰ ਕਹਿੰਦੇ ਨਜ਼ਰ ਆ ਰਹੇ ਨੇ। ਪਰ ਦੂਸਰੇ ਪਾਸੇ Dippy Dhillon ਤਰਕ ਇਸ ਤੋਂ ਵੱਖਰਾ ਹੈਗਾ। ਡਿੰਪੀ ਇਹ ਕਹਿ ਰਿਹਾ ਕਿ ਮੈਨੂੰ ਕਿਤੇ ਨਾ ਕਿਤੇ ਅੱਖੋਂ ਪਰੋਖੇ ਕੀਤਾ ਜਾ ਰਿਹਾ ਸੀ, ਮੈਨੂੰ ਇਹ ਲੱਗ ਰਿਹਾ ਸੀ ਕਿ ਤੀਸਰੀ ਵਾਰ ਵੀ ਕਿਤੇ ਮੇਰੀ ਬਲੀ ਨਾ ਦੇ ਦਿੱਤੀ ਜਾਵੇ। ਜੇ ਐਗਜ਼ਾਮਪਲ ਦੇ ਤੌਰ ਤੇ ਜੇ ਮਨਪ੍ਰੀਤ ਸਿੰਘ ਬਾਦਲ ਭਾਜਪਾ ਵੱਲੋਂ ਖੜੇ ਹੁੰਦੇ ਨੇ, ਕਿਤੇ ਉਹ ਨਾ ਹੋਵੇ ਕਿ ਜਿਵੇਂ ਸਿੱਧੇ ਤੌਰ ਤੇ ਪਹਿਲਾਂ ਆਰੋਪ ਲੱਗਦੇ ਸੀ ਕਿ ਭਰਾ ਭਰਾ ਦੀ ਸਪੋਰਟ ਕਰਦਾ, ਕਿਤੇ ਸ਼੍ਰੋਮਣੀ Akali Dal ਮਨਪ੍ਰੀਤ ਬਾਦਲ ਦੀ ਸਪੋਰਟ ਨਾ ਕਰਦੇ।
ਇਸ ਤਰ੍ਹਾਂ ਦੇ ਅਨੇਕਾਂ ਖਦਸ਼ੇ ਹੈ ਜਿਹੜੇ Dippy Dhillon ਦੇ ਦਿਲ ਦੇ ਵਿੱਚ ਸੀ ਔਰ ਉਹਨਾਂ ਖਦਸ਼ਿਆਂ ਦੇ ਕਰਕੇ ਆਖਰਕਾਰ Dippy Dhillon ਨੇ ਜਿਹੜਾ ਬਾਹਰ ਜਾਣ ਦਾ ਰਸਤਾ ਅਖਤਿਆਰ ਕੀਤਾ ਹੈਗਾ।
ਠੀਕ ਹੈ ਸੂਰਜ, ਤੁਸੀਂ ਬਣੇ ਰਹੋ, ਮੁੜ ਤੋਂ ਤੁਹਾਡਾ ਰੁਖ ਕਰਾਂਗੇ। ਇੱਕ ਵਾਰ ਫਿਰ ਅਸੀਂ Dippy Dhillon ਦਾ ਉਹ ਬਿਆਨ ਸੁਣਾਉਂਦੇ ਹਾਂ ਜਿਸ ਦੇ ਵਿੱਚ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ, ਜਿਨ੍ਹਾਂ ਦੇ ਵੱਲੋਂ ਅਸਤੀਫੇ ਦਾ ਐਲਾਨ ਕੀਤਾ ਗਿਆ।
ਪਹਿਲੀ ਵਾਰੀ ਹੋਇਆ ਕਿ ਮਨ ਇੰਨਾ ਭਰਿਆ ਹੋਇਆ ਕਿ ਬੋਲਿਆ ਨਹੀਂ ਜਾ ਰਿਹਾ ਪਬਲਿਕ ਦੇ ਵਿੱਚ। ਥੋੜ੍ਹਾ ਜਿਹਾ ਕਹਿੰਦੇ ਹੁੰਦੇ ਨਾ, ਜਦੋਂ ਕੋਈ ਆਪਦਾ ਥੋੜ੍ਹੀ ਸੱਟ ਮਾਰੇ ਫਿਰ ਦਰਦ ਥੋੜ੍ਹਾ ਜ਼ਿਆਦਾ ਹੁੰਦਾ।
ਥੋੜੀ ਜਗ੍ਹਾ ਦੇ ਕੇ।
ਆਪਦੇ ਵੱਲੋਂ ਤਾਂ ਕਦੇ ਕਸਰ ਨਹੀਂ ਛੱਡੀ ਸੀ, ਮਿਹਨਤ ਕਰਨ ਵਾਲੀ, ਵਫਾਦਾਰੀ ਨਿਭਾਉਣ ਵਾਲੀ। ਪਰ ਚਲੋ ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਇਸ ਗੱਲ ਦੀ ਉਹਨਾਂ ਨੂੰ ਮੁਬਾਰਕ ਤੇ ਕਹੂੰਗਾ। ਤੇ ਆਪਣੇ ਵਰਗੇ ਤਾਂ ਚਲੋ ਇਸੇ ਵਾਸਤੇ ਬਣੇ ਹੁੰਦੇ ਆ ਵੀ ਵਰਤੋ ਤੇ ਛੱਡ ਦਿਓ। ਬੜਾ ਇਤਬਾਰ ਤੇ ਵਿਸ਼ਵਾਸ ਕੀਤਾ ਸੀ ਤੇ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ। ਮੈਂ ਵੀਡੀਓ ਤੇ ਬਹਿ ਕੇ ਬਣਾ ਕੇ ਆਇਆ ਕਿਉਂਕਿ ਮੈਨੂੰ ਪਤਾ ਸੀ ਮੈਥੋਂ ਬੋਲਿਆ ਨਹੀਂ ਜਾਣਾ ਤੁਹਾਡੇ ਸਾਰਿਆਂ ਦੇ ਵਿੱਚ। ਵੀਡੀਓ ਤੁਸੀਂ ਸਾਰੇ ਡਾਊਨਲੋਡ ਕਰ ਲਿਓ, ਡਾਊਨਲੋਡ ਕਰਕੇ ਉਹਨੂੰ ਫਾਰਵਰਡ ਕਰ ਦਿਓ। ਉਹਦੇ 'ਚ ਮੈਂ ਸਾਰੀ ਜੋ ਜੋ ਜਿਵੇਂ ਜਿਵੇਂ ਮੇਰੀ ਚੱਲੀ ਹਿਸਟਰੀ ਮੈਂ ਸਾਰੀ ਉਹਦੇ 'ਚ ਬਿਆਨ ਕੀਤੀ ਹੈ, ਉਹ ਦੱਸ ਦਿਓ। ਬਸ ਮੈਂ ਇੰਨਾ ਕੁ ਤੁਹਾਡੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਦੇਖੋ, ਅੱਜ ਤਾਂ ਸਿਰਫ ਇੰਨਾ ਹੀ ਸੀ ਕਿ ਆਪਾਂ ਪਾਰਟੀ ਦੇ ਵਿੱਚੋਂ ਸਾਰੇ ਅਹੁਦਿਆਂ ਤੋਂ ਮੈਂ ਰੈਜ਼ਿਗਨੇਸ਼ਨ ਦਿੱਤਾ, ਅਸਤੀਫਾ ਦਿੱਤਾ। ਬਾਕੀ ਜੋ ਵੀ ਕੋਈ ਫੈਸਲਾ ਹੋਊਗਾ ਜਾਂ ਜੋ ਵੀ ਕੋਈ ਕਿਸੇ ਪਾਸੇ ਜਾਵਾਂਗੇ ਜਾਂ ਕੁਝ ਵੀ ਹੋਊਗਾ, ਉਹ ਤੁਹਾਡੀ ਸਾਰਿਆਂ ਦੀ ਰਾਏ ਨਾਲ ਹੀ ਹੋਊਗਾ। ਇੱਕ ਇੱਕ ਬੰਦੇ ਨੂੰ ਮੈਂ ਬੁਲਾ ਕੇ ਸਾਰਿਆਂ ਦੀ ਰਾਏ ਲੈ ਕੇ ਪੁੱਛ ਕੇ ਫਿਰ ਆਪਾਂ ਫੈਸਲਾ ਲਵਾਂਗੇ ਜੋ ਵੀ ਲਿਆ। ਬੜਾ।
ਤਾਂ Dippy Dhillon ਖੁਦ ਸਾਹਮਣੇ ਆਏ, ਉਹਨਾਂ ਦੇ ਵੱਲੋਂ ਅਸਤੀਫੇ ਦਾ ਐਲਾਨ ਕੀਤਾ ਗਿਆ। ਬੋਲਦੇ ਹੋਏ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ, ਮਨ ਇੰਨਾ ਭਰਿਆ ਹੋਇਆ ਹੈ ਕਿ ਬੋਲਿਆ ਨਹੀਂ ਜਾ ਰਿਹਾ। ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ ਹੈ। Dippy Dhillon ਦੇ ਵੱਲੋਂ ਇਹਨਾਂ ਸ਼ਬਦਾਂ ਦਾ ਵੀ ਜ਼ਿਕਰ ਕੀਤਾ ਗਿਆ ਕਿ ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਸਾਡੇ ਵਰਗੇ ਤਾਂ ਵਰਤਣ ਦੇ ਲਈ ਹੁੰਦੇ ਨੇ। ਸਿੱਧਾ ਸਿੱਧਾ ਉਹ ਕਹਿ ਰਹੇ ਨੇ, ਇਲਜ਼ਾਮ ਲਗਾ ਰਹੇ ਨੇ ਕਿ ਉਹਨਾਂ ਨੂੰ ਵਰਤਿਆ ਗਿਆ ਹੈ, ਆਪਣੇ ਵਰਗੇ ਤਾਂ ਇਸੇ ਲਈ ਬਣੇ ਹੁੰਦੇ ਨੇ। Dippy Dhillon ਦੇ ਵੱਲੋਂ ਵੀ ਨਿਸ਼ਾਨਾ ਸਾਧਿਆ ਗਿਆ ਕਿ ਆਪਣੇ ਵਰਗੇ ਤਾਂ ਇਸੇ ਲਈ ਬਣੇ ਹੁੰਦੇ ਨੇ, ਸਮਰਥਕਾਂ ਦੀ ਰਾਏ ਦੇ ਨਾਲ ਅਗਲਾ ਫੈਸਲਾ ਲਵਾਂਗਾ। Dippy Dhillon ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਕਿ ਸਮਰਥਕਾਂ ਦੀ ਰਾਏ ਨਾਲ ਅਗਲਾ ਫੈਸਲਾ ਲਿਆ ਜਾਵੇਗਾ। ਇਹ ਫਿਲਹਾਲ ਸਵਾਲ ਹੈ ਕਿ ਅਗਲਾ ਫੈਸਲਾ ਉਹਨਾਂ ਦਾ ਕੀ ਕਦਮ ਹੋਵੇਗਾ, ਅਗਲਾ ਕੀ ਫੈਸਲਾ ਉਹਨਾਂ ਦੇ ਵੱਲੋਂ ਲਿਆ ਜਾਂਦਾ ਹੈ, ਕਿਸ ਧਿਰ ਕਿਸ ਪਾਰਟੀ ਦਾ ਉਹਨਾਂ ਦੇ ਵੱਲੋਂ ਕਿਸ ਧਿਰ, ਕਿਸ ਪਾਰਟੀ ਉਹਨਾਂ ਦੇ ਵੱਲੋਂ ਚੁਣਿਆ ਜਾਂਦਾ ਹੈ, ਇਹ ਫਿਲਹਾਲ ਵੱਡਾ ਸਵਾਲ ਹੈ। ਪਰ Akali Dal ਨੂੰ ਅਲਵਿਦਾ ਕਹਿ ਦਿੱਤਾ ਗਿਆ ਡਿੰਪੀ ਢਿੱਲੋਂ ਦੇ ਵੱਲੋਂ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇਪਾਲ ਸਿੰਘ ਬਰਾੜ ਜੁੜੇ ਹੋਏ ਨੇ। ਵਿਜੇ, ਹਾਲਾਂਕਿ ਪਹਿਲਾਂ ਹੀ ਅਸੀਂ ਖਬਰ ਆਪਣੇ ਦਰਸ਼ਕਾਂ ਤੱਕ ਪਹੁੰਚਾਈ, ਸੂਤਰਾਂ ਦੇ ਹਵਾਲੇ ਤੋਂ ਅਸੀਂ ਜਾਣਕਾਰੀ ਦੇ ਦਿੱਤੀ ਸੀ, ਆਖਰਕਾਰ News18 ਦੀ ਖਬਰ ਤੇ ਮੋਹਰ ਲੱਗੀ ਤਾਂ ਗਿੱਦੜਬਾਹਾ ਦੇ ਸਿਆਸੀ ਸਮੀਕਰਨ ਬਿਲਕੁਲ ਬਦਲ ਗਏ ਨੇ। ਇੱਕ ਵੱਡਾ ਉਲਟਫੇਰ ਗਿੱਦੜਬਾਹਾ ਦੀ ਸਿਆਸਤ ਵਿੱਚ ਕਿਹਾ ਜਾ ਸਕਦਾ ਹੈ।
ਬਿਲਕੁਲ ਪਰਮਿੰਦਰ, ਇਹ ਖਬਰ ਜਿਹੜੀ ਹੈ ਇਹ ਦੇਖੋ ਪਿਛਲੇ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਸੀ ਕਿ ਡਿੰਪੀ ਢਿੱਲੋਂ ਜਾ ਸਕਦੇ ਨੇ, ਪਾਰਟੀ ਛੱਡ ਸਕਦੇ ਨੇ। ਬਹੁਤ ਚਰਚਾਵਾਂ ਇਸ ਦੀਆਂ ਰਹੀਆਂ ਔਰ ਇਸ ਦਾ ਜ਼ਿਕਰ ਆਪਾਂ 18 ਤਰੀਕ ਦੀ ਇੱਕ ਵੀਡੀਓ ਚਲਾ ਰਹੇ ਹਾਂ ਜਿਸ ਦੇ ਵਿੱਚ ਸੁਖਬੀਰ ਬਾਦਲ ਬੈਠੇ ਨੇ। ਜਦੋਂ ਉਹ ਲੋਕਾਂ ਦੇ ਨਾਲ ਪਬਲਿਕ ਮੀਟਿੰਗ ਦੇ ਲਈ ਗਿੱਦੜਬਾਹਾ 'ਚ ਗਏ ਸੀ ਤਾਂ ਉਸ ਵੇਲੇ ਡਿੰਪੀ ਢਿੱਲੋਂ ਨੇ ਖੁਦ ਜ਼ਿਕਰ ਕੀਤਾ ਇਸ ਗੱਲ ਦਾ ਕਿ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਨੇ, ਬੇਸ਼ੱਕ ਉਹਨਾਂ ਨੇ ਅਫਵਾਹਾਂ ਕਿਹਾ, ਉਹਨਾਂ ਨੇ ਕਿਹਾ ਕਿ ਮੈਂ ਕਿਧਰੇ ਨਹੀਂ ਜਾਊਂਗਾ, ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਥੰਮ ਐਦਾਂ ਨਹੀਂ ਹਿਲਦੇ।
ਜੀ
ਪਰ ਦੇਖੋ ਸਿਆਸਤ ਹੈ, ਸਿਆਸਤ ਦੇ ਵਿੱਚ ਤੇ ਇੱਕ ਪਲ ਦੇ ਵਿੱਚ ਚੀਜ਼ਾਂ ਬਦਲ ਜਾਂਦੀਆਂ। 18 ਤਰੀਕ ਤੋਂ ਬਾਅਦ ਅੱਜ ਇੱਕ ਹਫ਼ਤੇ ਬਾਅਦ 25 ਤਰੀਕ ਹੈ ਤੇ ਉਹਨਾਂ ਨੇ ਪਾਰਟੀ ਛੱਡਤੀ, ਅਸਤੀਫਾ ਦਿੱਤਾ। ਜਿਸ ਚੀਜ਼ ਦਾ ਜ਼ਿਕਰ ਡਿੰਪੀ ਢਿੱਲੋਂ ਕਰਨਾ ਚਾਹ ਰਹੇ ਨੇ ਜਾਂ ਇੱਕ ਉਹਨਾਂ ਨੇ ਇੱਕ ਵੀਡੀਓ ਬਣਾਇਆ, ਉਹ ਥੋੜੀ ਦੇਰ ਦੇ ਵਿੱਚ ਉਹ ਵੀਡੀਓ ਵੀ ਸਾਹਮਣੇ ਆ ਜਾਏਗਾ ਜਿਹਦੇ 'ਚ ਉਹਨਾਂ ਨੇ ਸਾਰੀ ਗੱਲਬਾਤ ਕੀਤੀ ਹੈ। ਪਰ ਜਿਹੜਾ ਹੁਣ ਉਹ ਵਰਕਰਾਂ ਨੂੰ ਸੰਬੋਧਨ ਕਰ ਰਹੇ ਸੀ, ਉਹਨਾਂ ਨੇ ਕੁਝ ਆਪਣੇ ਸਪੋਰਟਰ ਜਿਹੜੇ ਆ ਆਪਣੇ ਘਰੇ ਬੁਲਾਏ ਸੀ ਔਰ ਉਹਨਾਂ ਦੇ ਸਾਹਮਣੇ ਪਾਰਟੀ ਦੇ ਸਾਰੇ ਅਹੁਦੇ ਛੱਡਣ ਦਾ ਐਲਾਨ ਕੀਤਾ, ਅਸਤੀਫਾ ਦਿੱਤਾ। ਉਸ ਦੇ ਵਿੱਚ ਉਹਨਾਂ ਨੇ ਜਿੰਨੀ ਕੁ ਗੱਲ ਦਾ ਜ਼ਿਕਰ ਕੀਤਾ, ਜਿੰਨੀ ਕੁ ਆਪਾਂ ਸੁਣ ਪਾਏ ਆ ਜਾਂ ਸਮਝ ਪਾਏ ਆ, ਤਾਂ ਉਹਨਾਂ ਨੇ ਇੱਕ ਲਾਈਨ ਬੋਲੀ ਕਿ ਚਲੋ ਚੰਗੀ ਗੱਲ ਹੈ, ਪਰਿਵਾਰ ਇਕੱਠੇ ਹੋ ਗਏ ਨੇ।
ਜੀ
ਹੁਣ ਪਰਮਿੰਦਰ, ਇਹ ਸਮਝਣ ਵਾਲੀ ਗੱਲ ਹੈ ਕਿ ਇਹਦਾ ਮਤਲਬ ਕੀ ਹੈ, ਡਿੰਪੀ ਢਿੱਲੋਂ ਕਿਉਂ ਇਹ ਗੱਲ ਕਹਿ ਰਹੇ ਨੇ ਕਿ ਪਰਿਵਾਰ ਇਕੱਠੇ ਹੋ ਗਏ ਨੇ, ਉਹਨਾਂ ਨੂੰ ਮੁਬਾਰਕਾਂ।
ਹੂੰ ਹੂੰ
ਅਸਲ ਦੇ ਵਿੱਚ ਮਨਪ੍ਰੀਤ ਬਾਦਲ ਪਿਛਲੇ ਦਿਨੀ, ਪਿਛਲੇ ਕੁਝ 2, 4, 5, 3, 4 ਦਿਨਾਂ ਤੋਂ ਗਿੱਦੜਬਾਹਾ ਦੇ ਵਿੱਚ ਉਹਨਾਂ ਨੇ ਆਪਣਾ ਲੋਕਾਂ ਦੇ ਨਾਲ ਸੰਪਰਕ ਸ਼ੁਰੂ ਕਰ ਦਿੱਤਾ, ਲੋਕਾਂ ਦੇ ਨਾਲ ਮਿਲਣਾ ਸ਼ੁਰੂ ਕਰ ਦਿੱਤਾ।
ਜੀ
ਔਰ ਇਹ ਤੇ ਸਭ ਨੂੰ ਪਤਾ ਹੀ ਹੈ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਗਿੱਦੜਬਾਹਾ ਹਲਕਾ ਛੱਡਿਆ ਜਾਂ ਉਹ ਪਿੱਛੇ ਹਟ ਕੇ ਉਹ ਲੰਬੀ ਹਲਕੇ ਗਏ, ਤਾਂ ਉਹਨਾਂ ਨੇ ਉਹਦੀ ਵਾਗਡੋਰ ਮਨਪ੍ਰੀਤ ਬਾਦਲ ਨੂੰ ਸੌਂਪ ਦਿੱਤੀ।
ਹੂੰ ਜੀ
95 ਦੇ ਵਿੱਚ ਮਨਪ੍ਰੀਤ ਬਾਦਲ ਬਾਈ ਇਲੈਕਸ਼ਨ ਲੜੇ ਹੈ ਤੇ ਉਹ ਬਾਈ ਇਲੈਕਸ਼ਨ Akali Dal ਨੇ ਜਿੱਤਿਆ, ਤਾਂ ਉੱਥੋਂ Akali Dal ਦਾ ਕਮ ਬੈਕ ਹੋਇਆ। ਉਸ ਤੋਂ ਬਾਅਦ ਮਨਪ੍ਰੀਤ ਬਾਦਲ 4 ਵਾਰੀ ਲਗਾਤਾਰ ਜਿੱਤੇ।
ਜੀ
ਔਰ ਜੇ ਕੋਈ ਵਿਅਕਤੀ 20 ਸਾਲ ਤੱਕ ਇੱਕ ਹਲਕੇ ਦੀ ਨੁਮਾਇੰਦਗੀ ਕਰ ਚੁੱਕਿਆ ਹੋਵੇ ਤਾਂ ਉਹਦੇ ਜ਼ਾਹਿਰ ਜੀ ਗੱਲ ਹੈ ਕਿ ਉਸ ਹਲਕੇ ਦੇ ਵਿੱਚ ਪਰਸਨਲ ਲਿੰਕ ਹੁੰਦੇ ਆ, ਬਹੁਤ ਲੋਕਾਂ ਦੇ ਕੰਮ ਕਰਾਏ ਹੁੰਦੇ ਆ, ਬਹੁਤ ਲੋਕ ਨਿੱਜੀ ਤੌਰ ਤੇ ਜੁੜੇ ਹੁੰਦੇ ਆ। ਤਾਂ ਹੁਣ ਮਨਪ੍ਰੀਤ ਬਾਦਲ ਬਾਰੇ ਪਹਿਲਾਂ ਇਹ ਵੀ ਚਰਚਾਵਾਂ ਸੀ ਕਿ ਬਠਿੰਡਾ ਤੋਂ ਬੀਜੇਪੀ ਨੇ ਉਹਨਾਂ ਨੂੰ ਚੋਣ ਲੜਨ ਦੇ ਲਈ ਕਿਹਾ ਸੀ, ਪਰ ਉਸ ਵੇਲੇ ਮਨਪ੍ਰੀਤ ਬਾਦਲ ਨੂੰ ਹਾਰਟ ਪ੍ਰੋਬਲਮ ਹੋਈ ਸੀ, ਉਹਨਾਂ ਦੇ ਸਟੰਟ ਪਏ ਸੀ, ਤਾਂ ਉਹ ਹਲੇ ਠੀਕ ਹੋਇਆਂ ਨੂੰ ਕੁਝ ਦਿਨ ਹੀ ਹੋਏ ਸੀ, ਤਾਂ ਇਸ ਕਰਕੇ ਉਹ ਬਠਿੰਡਾ ਲੋਕ ਸਭਾ ਇਲੈਕਸ਼ਨ ਨਹੀਂ ਲੜ ਸਕੇ, ਜਾਂ ਉਹਨਾਂ ਨੇ ਕਹਿਤਾ ਕਿ ਮੇਰੀ ਸਿਹਤ ਅਲਾਉ ਨਹੀਂ ਕਰਦੀ।
ਹੂੰ
ਪਰ ਹੁਣ ਗਿੱਦੜਬਾਹਾ ਜਦੋਂ ਬਾਈ ਇਲੈਕਸ਼ਨ ਆ ਗਿਆ ਤਾਂ ਜ਼ਾਹਿਰ ਜਿਹੀ ਗੱਲ ਹੈ, ਜੇ ਬੀਜੇਪੀ 'ਚ ਮਨਪ੍ਰੀਤ ਬਾਦਲ ਨੇ ਤਾਂ ਬੀਜੇਪੀ ਦੇ ਕੋਲ ਮਨਪ੍ਰੀਤ ਬਾਦਲ ਤੋਂ ਕੋਈ ਸੁਟੇਬਲ ਕੈਂਡੀਡੇਟ ਨਹੀਂ ਹੋ ਸਕਦਾ, ਇਹ ਚੀਜ਼ ਸਭ ਨੂੰ ਪਤਾ ਹੈ।
ਹੂੰ ਜੀ
ਤਾਂ ਕਿਤੇ ਨਾ ਕਿਤੇ ਅੰਦਰ ਖਾਤੇ ਇਹ ਵੀ ਖਬਰਾਂ ਨੇ ਕਿ ਬੀਜੇਪੀ ਨੇ ਮਨਪ੍ਰੀਤ ਬਾਦਲ ਨੂੰ ਕਹਿ ਦਿੱਤਾ ਕਿ ਤੁਸੀਂ ਗਿੱਦੜਬਾਹਾ ਤੋਂ ਤਿਆਰੀ ਕਰੋ। ਤਾਂ ਜ਼ਾਹਿਰ ਜਿਹੀ ਗੱਲ ਹੈ, ਜੇ ਹੁਣ ਇਲੈਕਸ਼ਨ ਅਨਾਉਂਸ ਤੇ ਕਿਸੇ ਵੇਲੇ ਹੋ ਸਕਦਾ ਮਹੀਨੇ ਬਾਅਦ ਹੋ ਜਾਣ, ਅਕਤੂਬਰ ਦੇ ਵਿੱਚ ਹੋ ਜਾਣ ਜਾ ਕੇ, ਔਰ ਇਲੈਕਸ਼ਨ ਨਵੰਬਰ ਦੇ ਵਿੱਚ ਹੋਣ, ਕਿਉਂਕਿ ਦਸੰਬਰ 'ਚ ਟਾਈਮ ਖਤਮ ਹੋਣਾ, ਉਸ ਤੋਂ ਪਹਿਲਾਂ ਪਹਿਲਾਂ ਕਰਾਉਣੇ ਹੀ ਕਰਾਉਣੇ ਆ ਬਾਈ ਇਲੈਕਸ਼ਨ, 6 ਮਹੀਨਿਆਂ ਤੋਂ ਪਹਿਲਾਂ ਪਹਿਲਾਂ।
ਹੂੰ
ਸੋ ਮਨਪ੍ਰੀਤ ਬਾਦਲ ਦੀਆਂ ਜਿਵੇਂ ਹੀ ਗਤੀਵਿਧੀਆਂ ਵਧੀਆਂ, ਹਾਲਾਂਕਿ ਚਰਚਾਵਾਂ ਪਹਿਲਾਂ ਹੀ ਸੀ ਡਿੰਪੀ ਢਿੱਲੋਂ ਹੋਰਾਂ ਦੇ, ਜਿਵੇਂ ਮੈਂ ਪਹਿਲਾਂ ਕਹਿ ਰਿਹਾ ਕਿ ਇਹ ਪਾਰਟੀ ਚੋਂ ਪਾਸੇ ਹੋਣ ਦੀਆਂ, ਪਰ ਮਨਪ੍ਰੀਤ ਬਾਦਲ ਐਕਟਿਵ ਹੋਏ ਨੇ ਤਾਂ ਉਹ ਚੀਜ਼ ਇੱਕਦਮ ਉੱਭਰ ਕੇ ਸਾਹਮਣੇ ਆ ਗਈ।
ਜੀ ਹੂੰ
ਜਾਂ ਡਿੰਪੀ ਢਿੱਲੋਂ ਇਸ ਚੀਜ਼ ਦਾ ਜ਼ਿਕਰ ਕਰ ਰਹੇ ਨੇ ਕਿ ਪਰਿਵਾਰ ਇਕੱਠੇ ਹੋ ਗਏ ਨੇ ਕਿਤੇ ਨਾ ਕਿਤੇ, ਕਿਉਂਕਿ ਦੇਖੋ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਦੇ ਰਿਸ਼ਤਿਆਂ ਦੇ ਵਿੱਚ ਜਿਹੜੀ ਖਟਾਸ ਆਈ ਸੀ, ਉਹ ਖਟਾਸ ਪਿਛਲੇ ਦਿਨਾਂ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਦੇਹਾਂਤ ਹੋਇਆ, ਉਸ ਤੋਂ ਬਾਅਦ ਉਹ ਖਟਾਸ ਘਟਦੀ ਨਜ਼ਰ ਆਈ, ਕਾਫੀ ਮੌਕਿਆਂ ਤੇ ਉਹ ਇਕੱਠੇ ਨਜ਼ਰ ਆਏ, ਦੋਨਾਂ ਦੇ ਰਿਸ਼ਤੇ ਸੁਧਰਦੇ ਨਜ਼ਰ ਆਏ।
ਹੂੰ ਹੂੰ ਜੀ
ਇਸ ਦੀਆਂ ਜਿਹੜਾ ਉਹ ਇਲਾਕਾ ਹੈ ਪੂਰਾ, ਪਰਮਿੰਦਰ, ਬਠਿੰਡਾ, ਮਲੋਟ, ਮੁਕਤਸਰ, ਲੰਬੀ, ਗਿੱਦੜਬਾਹਾ, ਇਸ ਇਲਾਕੇ ਸਾਰੇ ਲੋਕ ਜਾਣਦੇ ਨੇ।
ਹੂੰ
ਜੇ ਕਿਸੇ ਨਾਲ ਵੀ ਤੁਸੀਂ Akali Dal ਦੇ ਬੰਦੇ ਨਾਲ ਗੱਲ ਕਰੋਗੇ ਤਾਂ ਉਹ ਇਹ ਗੱਲ ਜ਼ਰੂਰ ਕਹੇਗਾ ਕਿ ਸੁਖਬੀਰ ਬਾਦਲ ਔਰ ਮਨਪ੍ਰੀਤ ਬਾਦਲ ਦੇ ਰਿਸ਼ਤੇ ਹੁਣ ਪਹਿਲਾਂ ਨਾਲੋਂ ਬਦਲ ਚੁੱਕੇ ਨੇ, ਬੇਸ਼ੱਕ ਉਹ ਅਲੱਗ-ਅਲੱਗ ਪਾਰਟੀਆਂ 'ਚ ਨੇ।
ਜੀ ਹੂੰ
ਹੁਣ Dippy Dhillon ਵੀ ਕਿਤੇ ਨਾ ਕਿਤੇ ਇਸ਼ਾਰਿਆਂ 'ਚ ਉਸੇ ਚੀਜ਼ ਦਾ ਜ਼ਿਕਰ ਕਰਨਾ ਚਾਹ ਰਹੇ ਨੇ ਕਿ ਜੇ ਮਨਪ੍ਰੀਤ ਬਾਦਲ ਉੱਥੋਂ ਕੈਂਡੀਡੇਟ ਹੋ ਜਾਂਦੇ ਨੇ, ਬੀਜੇਪੀ ਦੇ ਹੋ ਜਾਂਦੇ ਨੇ, ਜਾਂ ਜਿਸ ਵੀ ਤਰੀਕੇ ਨਾਲ, ਹਲੇ ਚਰਚਾਵਾਂ ਨੇ ਕਿਉਂਕਿ ਕੱਚੀਆਂ ਗੱਲਾਂ ਹੁੰਦੀਆਂ, ਤਾਂ ਐਸੇ ਵਿੱਚ ਉਹ ਉਹਨਾਂ ਨੂੰ ਇਹ ਲੱਗਦਾ ਜਾਂ ਉਹ ਇਹ ਪਲੀ ਲੈ ਰਹੇ ਨੇ ਇਸ ਚੀਜ਼ ਦੀ ਕਿ ਮੈਂ ਕੱਲ ਨੂੰ ਪਾਸੇ ਨਾ ਰਹਿ ਜਾਵਾਂ, ਇਹ ਭਰਾ ਇਕੱਠੇ ਹੋ ਗਏ, ਇਹ ਮਨਪ੍ਰੀਤ ਬਾਦਲ ਦੀ Akali Dal ਸਪੋਰਟ ਨਾ ਕਰਦੇ ਤੇ ਮੈਂ ਪਾਸੇ ਰਹਿ ਜਾਵਾਂ।
ਹੂੰ
ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਵਰਕਰ ਆਪਣੇ ਵਰਗੇ ਤਾਂ ਇਦਾਂ ਹੀ ਹੁੰਦੇ ਨੇ, ਜਿਸ ਦਾ ਉਹ ਜ਼ਿਕਰ ਕਰ ਰਹੇ ਸੀਗੇ, ਕੰਮ ਕਰਨ ਲਈ ਹੁੰਦੇ ਨੇ, ਜਾਂ ਪਰ ਦੋ ਵਾਰ Akali Dal ਨੇ ਡਿੰਪੀ ਢਿੱਲੋਂ ਨੂੰ ਉੱਥੋਂ ਚੋਣ ਲੜਾਈ ਵੀ ਹੈ, ਔਰ 2022 ਤਾਂ ਡਿੰਪੀ ਢਿੱਲੋਂ ਕੁਝ 12-1500 ਵੋਟਾਂ ਦੇ ਫਰਕ ਨਾਲ ਜਿੱਤਦੇ ਜਿੱਤਦੇ ਰਹਿ ਗਏ।
ਜੀ ਜੀ ਹੂੰ
ਸੋ ਐਸਾ ਨਹੀਂ ਹੈ ਕਿ Akali Dal ਦੇ ਵਿੱਚ ਡਿੰਪੀ ਢਿੱਲੋਂ ਦੀ ਕੋਈ ਪੋਜੀਸ਼ਨ ਨਹੀਂ। ਜੇ ਪੋਜੀਸ਼ਨ ਨਾ ਹੁੰਦੀ ਜਾਂ Akali Dal ਨੇ ਡਿੰਪੀ ਢਿੱਲੋਂ ਨੂੰ ਇਸ ਲੈਵਲ ਤੱਕ ਨਾ ਲਿਆਂਦਾ ਹੁੰਦਾ ਤਾਂ ਅੱਜ ਉਹਨਾਂ ਦੀ ਖਬਰ ਦਾ ਜ਼ਿਕਰ ਵੀ ਨਹੀਂ ਹੋਣਾ ਸੀ। ਬਹੁਤ ਸਾਰੇ ਆਗੂ ਐਸੇ ਨੇ ਜਿਹੜੇ ਪਾਰਟੀ ਛੱਡ ਕੇ ਚਲੇ ਜਾਂਦੇ ਨੇ, ਉਹਨਾਂ ਦਾ ਜ਼ਿਕਰ ਵੀ ਨਹੀਂ ਹੁੰਦਾ, ਇੱਕ ਇੱਕ ਲਾਈਨ ਦੀ ਖਬਰ ਚੱਲਦੀ ਹੈ ਔਰ ਖਤਮ ਹੋ ਜਾਂਦੀ ਹੈ।
ਹਾਂ
ਜੇ ਡਿੰਪੀ ਢਿੱਲੋਂ ਦੀ ਖਬਰ ਦਾ ਅੱਜ ਐਡੇ ਵੱਡੇ ਪੱਧਰ ਤੇ ਜ਼ਿਕਰ ਹੋ ਰਿਹਾ ਹੈ, ਉਹਨਾਂ ਦੇ ਛੱਡ ਕੇ ਜਾਣ ਦਾ ਜ਼ਿਕਰ ਹੋ ਰਿਹਾ ਹੈ, Akali Dal ਨੂੰ ਆਪਾਂ ਕਹਿ ਰਹੇ ਹਾਂ ਕਿ ਇੱਕ ਸੈਟਬੈਕ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ Akali Dal ਦੇ ਵਿੱਚ ਡਿੰਪੀ ਢਿੱਲੋਂ ਦਾ ਕੱਦ ਬਹੁਤ ਵਧਿਆ।
ਹੂੰ ਜੀ
ਪਰ ਹੁਣ ਉਹ ਜ਼ਿਕਰ ਹੁਣ ਵੀਡੀਓ ਦੇ ਵਿੱਚ ਉਹ ਕੀ ਕਹਿੰਦੇ ਨੇ ਖੁੱਲ ਕੇ, ਜਾਂ ਆਪਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਖੁੱਲ ਕੇ ਕੀ ਕਹਿੰਦੇ ਨੇ।
ਬਿਲਕੁਲ ਹੂੰ ਜੀ ਜੀ
ਪਰ ਮੋਟੇ ਤੌਰ ਤੇ ਜੋ ਉਹਨਾਂ ਨੇ ਇੱਕ ਇੱਕ ਕਹਿੰਦੇ ਆ ਕਿ ਇੱਕ ਰੀਜ਼ਨ ਹੁੰਦਾ ਨਾ ਕਿ ਹਰ ਕੋਈ ਸੋਚਦਾ ਕਿ ਕਿਉਂ ਛੱਡ ਕੇ ਗਏ ਨੇ, ਤਾਂ ਉਸ ਦੇ ਪਿੱਛੇ ਹੀ ਸਮਝ ਆਉਂਦਾ।
ਜੀ ਵਿਜੇ, ਸਾਡੇ ਨਾਲ ਬਣੇ ਰਹਿਣਾ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਸ਼੍ਰੋਮਣੀ Akali Dal ਦੇ ਆਗੂ ਅਰਸ਼ਦੀਪ ਸਿੰਘ ਕਲੇਰ ਵੀ ਜੁੜ ਚੁੱਕੇ ਨੇ। ਤੁਸੀਂ ਵੀ ਆਪਣਾ